ਦੇਖੋ, ਇਹ ਇਕੱਲੇ ਬਠਿੰਡੇ ਸ਼ਹਿਰ ਦਾ ਨੌਜਵਾਨ ਯੂਥ ਛੋਟੀ ਉਮਰ ਵਾਲਾ ਸੀਗਾ। ਜਿਹੜੇ ਲੋਕੀ ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ, ਆਹ ਠਾਠਾਂ ਮਾਰਦਾ ਹੋਇਆ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ 7 ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬਾਕੀ ਜਿੰਨੇ ਇਹ ਬਰਸਾਤੀ ਮੇਂਢਕ ਨਿਕਲ ਕੇ ਆਏ ਨੇ, ਫਸਲੀ ਬਟੇਰ ਆਏ ਨੇ, ਇਹ 15 ਸਾਲ ਪਹਿਲੇ ਵੀ ਜਿਹੜੇ ਜਿਹੜੇ ਆਉਂਦੇ ਸੀ ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ। ਇਹ ਨੌਜਵਾਨ ਵੀ ਸਮਝ ਗਏ ਨੇ ਤੇ ਬਠਿੰਡੇ ਪਾਰਲੀਮੈਂਟ ਦਾ ਹਰੇਕ ਇਨਸਾਨ ਵੀ ਸਮਝ ਗਿਆ। ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ, ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ।
ਬੀਬਾ ਜੀ, ਪਹਿਲੀ ਚੋਣ ਹੈ, ਵੱਡੇ ਬਾਦਲ ਸਾਹਿਬ ਨਹੀਂ ਆ, ਕਿਸ ਤਰ੍ਹਾਂ ਲੱਗਦਾ ਹੈ?
ਕਮੀ ਕਿੰਨੀ ਮਹਿਸੂਸ ਹੁੰਦੀ ਹੈ?
ਨਹੀਂ, ਬਹੁਤ ਉਹਨਾਂ ਦੀ ਕਮੀ ਤਾਂ ਇਹੋ ਜਿਹੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ। ਬਾਪੂ ਬਾਦਲ ਸੀਗੇ, ਬਾਬਾ ਬੋਹੜ ਸੀਗੇ ਪੰਜਾਬ ਦੇ, 70 ਸਾਲ ਦੀ ਲੰਬੀ ਸੇਵਾ, ਪੰਜਾਬ ਦਾ ਕਿਹੜਾ ਕੋਨਾ, ਕਿਹੜਾ ਪਿੰਡ ਜਿੱਥੇ ਹਰੇਕ ਨੂੰ, ਕਿਸੇ ਨੂੰ ਪਰਸਨਲੀ ਨਹੀਂ ਉਹ ਜਾਣਦੇ ਸੀ। ਤੇ 70 ਸਾਲ ਦੀ ਲੰਬੀ ਸੇਵਾ, ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ 15 ਸਾਲਾਂ 'ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗਦੀ ਹਾਂ। ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਹਾਂ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ। ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ, ਕਹਿੰਦੇ ਮੈਨੂੰ ਸਮਾਂ ਨਹੀਂ, ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ। ਤੇ ਅੱਜ ਦੇ ਮੁੱਖ ਮੰਤਰੀ ਆਪਾਂ ਦੇਖਦੇ ਹਾਂ ਜਿਨ੍ਹਾਂ ਨੂੰ ਪੰਜਾਬ ਵਾਸਤੇ ਹੀ ਸਮਾਂ ਨਹੀਂ। ਇੱਕ ਉਹ ਬਾਦਲ ਸਾਹਿਬ ਨੂੰ ਇੰਨੇ ਕੰਮ ਦਿਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ। ਤੇ ਬਹੁਤ ਮੈਂ ਸਮਝਦੀ ਹਾਂ ਕਿ ਇਹਨਾਂ 7 ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ। ਜੇ ਬਾਦਲ ਸਾਹਿਬ ਦੀ ਇਹਨਾਂ 7 ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ 10 ਸਾਲ ਦੀ ਤਰੱਕੀ ਆਪਾਂ ਕੀਤੀ ਸੀ ਉਹ ਅੱਜ ਕਿੱਥੇ ਤਾਈਂ ਪਹੁੰਚੀ ਹੁੰਦੀ।
ਕਮੀ ਕਿੰਨੀ ਕੁ ਮਹਿਸੂਸ
ਨਹੀਂ, ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ। ਤੁਸੀਂ ਦੇਖੋ, ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ, ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ, ਮੇਰਾ ਇੱਕ ਪੂਰਾ ਲੰਮੀ ਹਲਕਾ, ਮੈਨੂੰ ਕਦੇ ਜਾਣ ਦੀ ਲੋੜ ਹੀ ਨਹੀਂ ਪਈ। ਬਾਦਲ ਸਾਹਿਬ ਸਾਰਾ ਦੇਖਦੇ ਸੀਗੇ, ਜਿੱਥੇ ਪ੍ਰਚਾਰ ਦੀ ਲੋੜ ਹੋਏ ਹਮੇਸ਼ਾ, ਬੇਟਾ ਤੁਸੀਂ ਫਿਕਰ ਨਾ ਕਰੋ, ਲੋਕੀ ਤੁਹਾਨੂੰ ਪਿਆਰ ਕਰਦੇ ਨੇ। ਇੰਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ ਭਾਵੇਂ
ਕੱਲ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਹਾਂ ਜੀ।
ਤੇ ਉਹਨਾਂ ਨੂੰ ਮੈਂ ਕਹਿੰਦੀ ਆ ਜੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ। ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ? ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ। ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਉਣ ਦੀ ਲੋੜ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਨਕਲੀ ਬਦਲਾਵ ਤੁਸੀਂ 2.5 ਸਾਲਾਂ 'ਚ ਦੇਖ ਲਿਆ, ਜਿਹੜਾ ਗੱਲਾਂ ਵਿੱਚ ਬਦਲਾਵ ਸੀ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ 13 ਦੀ 13 ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ। ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ 7 ਸਾਲਾਂ 'ਚ ਸਾਡੇ ਪੰਜਾਬ ਨੂੰ, ਕੁਝ ਬਚਣਾ ਨਹੀਂ ਹੈਗਾ। ਤੁਹਾਡੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ, ਇੱਥੇ ਗੈਂਗਸਟਰਾਂ ਲੁੱਟਾਂ ਖੋਹਾਂ ਦਾ ਰਾਜ ਚੱਲ ਰਿਹਾ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ। ਕੱਲੇ ਗੱਲਾਂ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਦਾ ਢਿੱਡ ਨਹੀਂ ਭਰਦਾ, ਸਾਰੀ ਸਹੂਲਤਾਂ ਬੰਦ ਕਰਤੀਆਂ। ਹੁਣ ਤਾਂ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ, ਕਿਉਂਕਿ ਮੇਨਟੇਨੈਂਸ ਹੀ 7-7 ਸਾਲਾਂ ਤੋਂ ਨਹੀਂ, ਕਿਤੇ ਸੀਵਰ, ਕਿਤੇ ਕੀ, ਕਿਤੇ ਪਾਈਪਾਂ ਟੁੱਟੀ, ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ। ਲੇਕਿਨ ਕਰਜ਼ਾ ਚੜ੍ਹਾ ਚੜ੍ਹਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਤਾ, ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਹਾਂ। ਇਹਨਾਂ ਦੇ ਝੂਠ ਤੋਂ ਬਚੀਏ, ਬਹੁਤ ਝੂਠ ਹੋ ਗਿਆ, ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ। ਹੁਣ ਕਮਰ ਕੱਸ ਲਓ। ਮੈਂ ਵਾਅਦਾ ਤੁਹਾਨੂੰ ਕਰਦੀ ਹਾਂ, ਉਸ ਤਕੜੀ ਨੂੰ ਕਾਮਯਾਬ ਕਰੋ, ਲੈ ਕੇ ਆਓ ਤਕੜੀ ਦੀ ਸਰਕਾਰ, ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ। ਇੱਕ ਵਾਰ ਫੇਰ ਇਸ ਪੰਜਾਬ ਨੂੰ ਇਹ ਨਸ਼ਿਆਂ ਤੋਂ, ਗੈਂਗਸਟਰਾਂ ਤੋਂ ਮੁਕਤ ਕਰਕੇ ਆਪਣੇ ਰੋਜ਼ਗਾਰ ਵੱਲ ਲੈ ਜਾ ਕੇ, ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ, ਜਿਹੜਾ ਪੰਜਾਬ ਦਾ ਹੱਕ ਹੈ। ਅਸਲੀ ਬਦਲਾਵ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਲੈ ਕੇ ਆਓ ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਬਣਾਉਣੀ ਹੈ।
ਸਾਹਿਬ ਨੂੰ ਲੈ ਕੇ ਬੜਾ ਸਸਪੈਂਸ ਬਣਿਆ ਹੋਇਆ।
ਉਹ ਤਾਂ ਉਹੀ ਕਹਿ ਸਕਦੇ ਨੇ, ਮੈਂ ਸਤਿਕਾਰਯੋਗ ਨੇ ਸਾਡੇ।
ਚਲੋ ਜੀ, thank you.
ਹਾਂ।
ਏਮਸ ਦੇ ਕ੍ਰੈਡਿਟ ਨੂੰ ਕਿਹਾ ਜਾ ਰਿਹਾ।
ਪਰਮਪਾਲ ਮਲੂਕਾ ਨੇ ਕਿਹਾ ਵੀ ਅਕਾਲੀ ਸਾਡੇ ਪ੍ਰੋਗਰਾਮ ਨੂੰ ਖਰਾਬ ਕਰ ਰਹੇ ਨੇ।
ਵੀ ਉਹ ਜੋ ਕਹਿੰਦੇ ਉਹ ਜਾਣਨ ਜੀ। ਹੁਣ ਜਿਹੜੇ ਪੰਜਾਬ ਦੇ ਦੁਸ਼ਮਣ ਬਣੀ ਬੈਠੇ ਨੇ, 750 ਕਿਸਾਨ ਜਿਨ੍ਹਾਂ ਨੇ ਮਰਵਾਤੇ ਤੇ ਫਿਰ ਮਾਫੀ ਮੰਗ ਕੇ ਕਾਲੇ ਕਾਨੂੰਨ ਵਾਪਸ ਲਿੱਤੇ, ਕਹਿੰਦੇ ਤੁਹਾਡੀ ਕਮੇਟੀ ਬਣਾ ਕੇ ਤੁਹਾਡੀ ਐਮਐਸਪੀ ਲਾਜ਼ਮੀ ਕਰਾਂਗੇ, ਤੇ ਅੱਜ ਤੱਕ ਨਹੀਂ ਲਾਜ਼ਮੀ ਕੀਤੀ, ਬਲਕਿ ਹੁਣ ਵੀ ਪੰਜਾਬ ਦੀ ਹੱਦਾਂ 'ਚ ਜਦੋਂ ਉਹੀ ਹੱਕ ਮੰਗਣ ਵਾਸਤੇ ਕਿਸਾਨ ਬੈਠਦੇ ਨੇ ਤੇ ਕਿਵੇਂ ਜ਼ਖਮੀ ਕੀਤੇ ਜਾਂਦੇ, ਕਿਵੇਂ ਕਤਲ ਕੀਤਾ ਜਾਂਦਾ ਹੈ। ਧਾਰਮਿਕ ਸਥਾਨਾਂ 'ਚ ਉਹ ਕਬਜ਼ੇ ਕਰ ਰਹੇ ਨੇ, ਬੰਦੀ ਸਿੱਖਾਂ ਦੀ ਦਿੱਤੀ ਹੋਈ ਗੁਰੂ ਨਾਨਕ ਪਾਤਸ਼ਾਹ ਦੇ ਮੂੰਹ ਤੋਂ ਮੁੱਕਰ ਗਏ। ਸੋ ਇਹ ਲੋਕੀ ਪੰਜਾਬ ਦੇ ਹਮਾਇਤੀ ਨਾ ਸਾਡੇ ਕਿਸਾਨੀ ਦੇ, ਸਾਡਾ ਪਾਣੀ ਸਾਨੂੰ ਖੋਹਣ ਤੋਂ ਫਿਰਦੇ ਨੇ। ਹੁਣ ਇਹੋ ਜਿਹੀ ਪਾਰਟੀ 'ਚ ਕੋਈ ਪੰਜਾਬ ਦਾ ਦਰਦ ਰੱਖਣ ਵਾਲਾ ਤਾਂ ਜਾਊਗਾ ਨਹੀਂ, ਜਿਹਦੇ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ।
Thank you.
ਮੈਂ ਸੀਸ ਝੁਕਾ ਕੇ ਮੈਂ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੂੰ ਅਸਲੀ ਕ੍ਰੈਡਿਟ ਜਾਂਦਾ ਹੈ ਉਹ ਬਠਿੰਡੇ ਵਾਸੀਆਂ ਨੂੰ, ਬਠਿੰਡੇ ਪਾਰਲੀਮੈਂਟਰੀ ਹਲਕੇ ਦੇ ਵੋਟਰਾਂ ਨੂੰ, ਜਿਨ੍ਹਾਂ ਨੇ ਇਸ ਨਿਮਾਣੀ ਸੇਵਾਦਾਰ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਆਪਣੇ ਹਲਕੇ ਵਾਸਤੇ ਤੇ ਆਪਣੇ ਪੰਜਾਬ ਵਾਸਤੇ ਮੈਂ ਕੁਝ ਲੈ ਕੇ ਆ ਸਕੀ ਹਾਂ। ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉਹ ਜਿਹੜੇ ਮੇਰੇ ਵਿਰੋਧੀ ਕਹਿੰਦੇ ਨੇ ਕਿ ਇਹਦੇ ਵਿੱਚ ਅਕਾਲੀ ਦਲ ਦਾ ਕੋਈ ਹੱਥ ਨਹੀਂ, ਤੇ ਫਿਰ ਮੈਂ ਵਿਨਮਰਤਾ ਸਹਿਤ ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗੀ ਕਿ ਜਦੋਂ ਤੋਂ ਅਕਾਲੀ ਦਲ ਅੱਡ ਹੋਇਆ ਹੈ ਤੇ ਮੈਂ ਆਪਣਾ ਵਜ਼ਾਰਤ ਮੈਂ ਛੱਡੀ ਹੈ, ਉਹਦੇ ਬਾਅਦ ਪੰਜ ਬਜਟ ਭਾਜਪਾ ਨੇ ਪੇਸ਼ ਕੀਤੇ ਨੇ। ਉਹਨਾਂ ਬਜਟਾਂ ਵਿੱਚ ਪੰਜਾਬ ਦਾ ਨਾਂ ਤੱਕ ਵੀ ਸੀ ਤੇ ਜ਼ਰੂਰ ਇਹ ਕੱਢ ਕੇ ਦੱਸਣ ਕਿ ਇਹਨਾਂ 5 ਸਾਲਾਂ 'ਚ ਉਹਨਾਂ ਨੇ ਕੀ ਦਿੱਤਾ ਜੇ ਇੰਨਾ ਪੰਜਾਬ ਦਾ ਪਿਆਰ ਸੀ।
Thank you ਬਾਈ ਜੀ।